ਅ, ਤੁਸੀਂ ਆ ਵੈਪਨ ਫੜੇ ਆ ਤੇ ਨਾਲ ਇੱਕ ਮੁਲਜ਼ਮ ਫੜਿਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਮਾਨਯੋਗ ਅਹ, ਅਸ਼ਵਨੀ ਕੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਪੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਦਿਸ਼ਾ ਨਿਰਦੇਸ਼ ਤੇ ਕੰਮ ਕਰਦਿਆਂ ਹੋਇਆਂ ਅਹ, ਥਾਣਾ ਘੁਮਾਣ ਦਾ ਪਿੰਡ ਪੈਂਦਾ ਵਾ ਬੋਝਾ, ਉੱਥੇ ਇੱਕ ਇੱਕੀ ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਅਹ, ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਦਾ ਵੈ ਫਾਇਰ ਕੀਤਾ ਸੀ, ਜਿੱਥੇ ਉਸੇ ਵਕਤ ਕਾਰਵਾਈ ਕਰਦਿਆਂ ਐਸਓ ਸਾਹਿਬ ਵਿਕਰਮ ਨੇ ਉਹਦਾ ਪਰਚਾ ਰਜਿਸਟਰ ਕੀਤਾ ਤੇ ਤਫਤੀਸ਼ ਨੂੰ ਗਾਂਹ ਲਿਆਂਦਾ ਤੇ ਉਸ ਉਸੀ ਤਫਤੀਸ਼ ਦੇ ਵਿੱਚ ਉਹਨਾਂ ਨੂੰ ਉਹਨੂੰ ਫੋ- ਉਹਨੂੰ ਉਹਨੂੰ ਫੋਲੋ ਕਰਦੇ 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 ਇਹਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ ਪੰਜ ਤੇ ਪੰਜ ਤਿੰਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ, ਜਿਹ 'ਚੋਂ ਤਿੰਨ ਇਹਨਾਂ ਨੇ ਵੈਪਨ ਸਮੇਤ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰਾਮਦ ਕਰ ਲਿੱਤੇ ਹੈ ਤੇ ਇੱਕ ਵੈਪਨ ਉਹਨਾਂ ਦਾ ਗ੍ਰਿਫਤਾਰ ਕਰਨ ਜਿਹੜਾ ਫੜਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ ਉਹ ਫੜਨੇ ਬਾਕੀ ਹੈ, ਉਹ ਵੀ ਹੀ ਜਲਦੀ ਫੜ ਲਵਾਂਗੇ। ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਹੈ, ਉਹ ਨਵਾਂ ਖੁਲਾਸਾ ਹੋਇਆ ਤਾਂ ਦੱਸਾਂਗੇ ਤੁਹਾਨੂੰ।
ਸਰ, ਕਿੰਨੇ ਇਹ ਜਿਹੜੇ ਆਪਣਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ?
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਸੀ ਕਿ ਤਿੰਨ ਦਾ ਰਿਮਾਂਡ ਮਿਲਿਆ ਤੇ ਫਰਦਰ ਕੋਸ਼ਿਸ਼ ਕਰ ਰਹੇ ਤੋਂ।
ਸਰ, ਕਿੰਨੇ ਰੌਂਦ ਬਰਾਮਦ ਹੋਏ ਜੀ?
ਟੋਟਲ ਜਿਹੜੀ ਇਸ ਟਾਈਮ ਦੀ ਬਰਾਮਦਗੀ ਹੈ ਉਹ ਤਿੰਨ ਜਿਹੜੇ ਬ- ਬੱਤੀ ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਨਾਲ ਇੱਕ ਨੌ ਰੌਂਦ ਨੇ।
ਸਰ, ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ, ਜਿਹੜਾ ਪਿਛੋਕੜ ਹੈ ਇਹਦਾ ਜੀ?
ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ ਬਾਈ ਸਾਲ ਹੈਗੀ ਹੈ, ਪਹਿਲਾਂ ਤਾਂ ਇਹਦੇ ਪਰਚੇ ਪਰਚਾ ਕੋਈ ਹੈਗਾ ਨਹੀਂ ਹੈ।
ਅੱਛਾ, ਇਹ ਨਵਾਂ ਪਹਿਲੀ ਵਾਰ ਹੀ ਇਹ ਜਿਹੜਾ ਪਰ
ਇਹ ਇੱਕ ਪੁੱਛਗਿੱਛ ਚੱਲ ਰਹੀ ਹੈ, ਕੋਈ ਕੋਈ ਫ- ਜਿਹੜਾ ਰਿਕਾਰਡ ਦਾ ਐਜ਼ ਪਰ ਰਿਕਾਰਡ ਤਾਂ ਨਹੀਂ ਹੈਗਾ, ਪਰ ਪੁੱਛਗਿੱਛ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਬਾਅਦ ਵਿੱਚ ਕਿਸੇ ਨੂੰ ਇਨਵੋਲਵ ਹੋਵੇਗਾ ਤਾਂ ਤਾਂ ਨੋਟਿਸ ਲਿਆਵਾਂਗੇ ਆਪਾਂ।
ਤੇ ਸਰ, ਇਹਨੇ ਪਹਿਲਾਂ ਵੀ ਕੋਈ ਇਹੋ ਜਿਹਾ ਵੈਪਨ ਲਿਆਣ ਕੇ ਕਿਸੇ ਨੂੰ ਦਿੱਤੇ ਆ ਜਾਂ ਨਹੀਂ, ਇਹਦੇ ਬਾਰੇ ਵੀ ਕੋਈ ਪੁੱਛਗਿੱਛ ਕੀਤੀ ਹੈ ਜੀ?
ਇਹਦੇ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ, ਇਹ ਜਿਹੜੀ ਪੇ- ਜਿਹਨੂੰ ਦੱਸੀ ਤੁਹਾਨੂੰ ਗੱਲ ਕਿ ਇਹ ਹਾਲੇ ਰਿਮਾਂਡ ਤੇ ਹੈਗਾ ਵਾ, ਕੋਸ਼ਿਸ਼ ਚੱਲ ਰਹੀ ਹੈ, ਕੋਈ ਫਰਦਰ ਗੱਲ ਹੁੰਦਾ ਤਾਂ ਨੋਟਿਸ ਲਿਆਵਾਂਗੇ।
Okay, thanks sir.